ਸਿਸਟਮ ਦੇਖਣਾ ਕਰਨਾ ਭਾਜਪਾ ਵਾਲੇ ਕਰਨਗੇ। ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਲੋਟੂਆਂ ਦੀ।
ਜੀ, ਅੱਜ ਮਹੰਤ ਸਾਹਿਬ ਤੇ ਸਾਰੇ ਇਹਨਾਂ ਦੇ ਨਾਲ ਜਿਹੜੇ ਮੈਂਬਰ ਆ, SSP ਸਾਹਿਬ ਨੂੰ ਮਿਲ ਕੇ ਆਏ ਆ ਤੇ ਉਹਨਾਂ ਨੇ ਯਕੀਨ ਦਿਲਵਾਇਆ ਆ ਕਿ ਅਗਲੇ 5 ਦਿਨਾਂ ਦੇ ਵਿੱਚ ਵਿੱਚ ਜਿਹੜੀ ਇਹਨਾਂ ਨੇ ਇਨਕੁਆਇਰੀ ਲਗਵਾਈ ਹੋਈ ਆ, ਉਹ ਕਿਸ IPS officer ਨੂੰ ਮਾਰਕ ਕੀਤੀ ਆ ਤੇ ਉਹ ਜੋ ਵੀ ਉਹ 'ਚੋਂ ਬਣਦੀ ਕਾਰਵਾਈ, ਜੇ ਇਹ ਕਹਿ ਰਹੇ ਵੀ ਧੱਕੇ ਨਾਲ ਪਰਚਾ ਹੋਇਆ ਆ, ਤੇ ਉਹ ਜੋ ਵੀ ਇਨਕੁਆਇਰੀ ਹੋਊਗੀ, ਬਿਲਕੁਲ ਮੈਰਿਟ ਦੇ ਹਿਸਾਬ ਨਾਲ ਹੋਊਗੀ ਤੇ ਉਹ ਅਗਲੇ 5 ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਵੀ ਆ ਜਾਊਗਾ।
ਠੀਕ ਹੈ ਜੀ। ਤਾਂ ਮੈਂ ਮੈਡਮ, ਤੁਹਾਡੀ ਹਾਜ਼ਰੀ 'ਚ ਤੁਸੀਂ ਸਰਕਲ
ਬਾਕੀ 5 ਦਿਨਾਂ ਦੇ ਵਿੱਚ ਇਨਕੁਆਇਰੀ ਹੋਊਗੀ, ਉਹਦੇ ਵਿੱਚ ਜਿਹੜਾ ਬੇਕਸੂਰ ਨਿਕਲੂਗਾ, ਉਹਨੂੰ ਉਸ ਵਿੱਚੋਂ ਕੱਢਿਆ ਜਾਊਗਾ।
ਮੈਡਮ, ਪਰਚਾ ਤਾਂ SHO ਦੇ ਵੱਲੋਂ ਹੀ ਦਿੱਤਾ ਗਿਆ, ਫਿਰ ਇਹਦੇ
SHO ਵੱਲੋਂ ਹੀ ਦਿੱਤਾ ਗਿਆ ਜੀ। ਉਹ ਤੁਹਾਨੂੰ ਵੀ ਪਤਾ ਕਿਹੜੀਆਂ ਹਾਲਾਤਾਂ 'ਚ ਹੋਇਆ ਸੀ, ਹੈ ਨਾ? ਤੇ ਜਿਹੜਾ ਪਰਚਾ ਦਰਜ ਹੋਇਆ, ਜਿਹੜਾ ਦੂਸਰਾ ਬਾਅਦ 'ਚ ਹੋਇਆ ਆ, ਉਹ ਬਿਆਨਾਂ ਦੇ ਆਧਾਰ ਤੇ ਹੀ ਪਰਚਾ ਦਰਜ ਹੋਇਆ ਸੀ, ਜਿਹੜਾ ਵਿੱਚ 12 ਨਾਮਜ਼ਦ ਕੀਤੇ ਆ।
ਹਾਂ, ਇੱਕ ਬੰਦਾ ਇਹਦੇ 'ਚ ਗ੍ਰਿਫਤਾਰ ਹੈ ਜੀ?
ਇੱਕ ਇਹਦੇ ਵਿੱਚ ਗ੍ਰਿਫਤਾਰ ਹੈ ਜੀ, ਹਾਂਜੀ।
ਧਰਨਾ ਚੱਕਿਆ ਗਿਆ ਮੈਮ ਹੁਣ?
ਧਰਨਾ ਹੁਣ ਕੰਪਲੀਟਲੀ ਇਹਨਾਂ ਨੇ ਦਿੱਤਾ ਹੈ ਭਰੋਸਾ ਵੀ ਅਸੀਂ ਹੁਣੇ ਚੱਕ ਰਹੇ ਹਾਂ ਧਰਨਾ। ਹਾਂਜੀ।
ਨੇ ਅਸੀਂ ਤਾਂ ਇਨਕੁਆਇਰੀ ਕਰਾਂਗੇ, ਇਨਕੁਆਇਰੀ ਤੋਂ ਬਾਅਦ ਜਿਹੜੇ ਨਿਰਦੋਸ਼ ਹੋਏ ਉਹਨਾਂ ਨੂੰ ਕੱਢਾਂਗੇ।
ਗੱਲ ਇਹ ਆ ਵੀ DSP ma'am SSP ਸਾਹਿਬ ਦਾ ਮੈਸੇਜ ਲੈ ਕੇ ਆਈ ਤੀ। ਮੈਡਮ ਉਸ ਇਨਕੁਆਇਰੀ ਵਿੱਚ ਅਫਸਰ ਨਹੀਂ ਹੈਗੇ। ਉਹਨਾਂ ਨੇ ਉਸ ਤਰੀਕੇ ਨਾਲ ਤੁਹਾਡੇ ਨਾਲ ਗੱਲ ਕੀਤੀ ਆ। ਸਾਨੂੰ ਮੈਸੇਜ ਕਨਵੇ ਕੀਤਾ ਸੀ SSP ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਜੀ ਨੇ, ਤੇ ਮੈਨੂੰ ਵੀ ਕਿਹਾ ਸੀ ਵੀ ਉੱਥੇ ਆਓ, ਪਰ ਮੈਂ ਧਰਨੇ ਨੂੰ ਛੱਡ ਕੇ ਜਾਣਾ ਚੰਗਾ ਨਹੀਂ ਸਮਝਿਆ ਤੇ ਆਪਣੇ ਮੈਂ ਇੱਥੋਂ ਮੰਤਰੀ ਨਾਲ ਅਸੀਂ ਰਾਏ ਕਰਕੇ ਪੰਜ ਬੰਦੇ ਭੇਜੇ। ਉਹਦੇ 'ਚ ਸਾਡਾ ਉਰੋਂ ਵਿੱਚ ਕਿਹੜਾ ਅਜਮੀਲ, ਆਪਣੇ ਕਲਰ ਮਾਜਰ ਹੋਣੀ, ਇੱਛੇਵਾਨ ਸਾਰੇ ਸੀਗੇ, SHO ਸਾਹਿਬ ਵੀ ਵਿੱਚ ਸੀ। ਉਹਨਾਂ ਨੇ ਸਾਰੀ ਗੱਲ ਸੁਣੀ। ਉਹਨਾਂ ਨੇ ਕਿਹਾ ਵੀ ਐਟ ਏ ਟਾਈਮ ਇਹ ਪਰਚਾ ਨਹੀਂ ਕੈਂਸਲ ਹੋ ਸਕਦਾ, ਵੀ ਇੱਕ ਇਨਕੁਆਇਰੀ ਦੇ ਵਿੱਚ ਤੁਹਾਨੂੰ 101% ਇਨਸਾਫ ਮਿਲੂ। ਗੱਲ ਇਹ ਆ ਸੰਜੀਵ ਜੀ, ਪੰਚਾਇਤ ਦਾ ਇਹਦੇ ਨਾਲ ਕੋਈ ਕਿਸੇ ਨਾਲ ਝਗੜਾ ਨਹੀਂ, ਪੰਚਾਇਤ ਨੇ ਹਰ ਕੋਈ ਬੁਲਾਊਗਾ, ਉੱਥੇ ਜਾਣਾ।
ਤੁਹਾਡੀ ਸੰਤੁਸ਼ਟੀ ਆ, ਧਰਨਾ ਸਮਾਪਤ ਕਰਨ ਲੱਗੇ ਹੋ?
ਸਾਡੀ ਸੰਤੁਸ਼ਟੀ ਨਾ ਤਾਂ ਅਸੀਂ ਨੇ ਕੋਈ ਪਹਿਲਾਂ ਮੁੱਲ ਲਿਆਂਦਾ ਸੀ, ਨਾ ਅਸੀਂ ਨੇ ਫਿਰ ਮੁੱਲ ਲਿਆਉਣਾ। ਜੇ ਸਾਨੂੰ 5 ਦਿਨ 'ਚ ਹੀ ਇਨਸਾਫ ਨਹੀਂ ਮਿਲੂਗਾ ਤੇ ਫਿਰ ਅਸੀਂ ਕੀ ਆ, ਸਾਡੀ ਜਿਹੜੀ ਸੀਨੀਅਰ ਲੀਡਰਸ਼ਿਪ ਆ, ਉਹ ਵੀ ਚੋਣ 'ਚ ਉਲਝੀ ਵੀ ਆ। ਮੈਂ ਉਹਦੇ ਵਿੱਚ ਵੀ ਬਹੁਤ, ਮੰਤਰੀ ਸਾਹਿਬ ਵੀ ਉਲਝੇ ਪਏ ਸੀ, ਮੈਂ ਵੀ ਉਲਝਿਆ ਸੀ। ਤੇ ਜੇ ਨਹੀਂ ਹੋਊ, 5 ਦਿਨ ਤੋਂ ਬਾਅਦ ਅਸੀਂ ਵੀ ਉਰੀ ਆ ਤੇ ਜਿਹੜੀ ਸਾਡੀ ਫੌਜ ਆ ਕਾਂਗਰਸ, ਉਹ ਵੀ, ਫਿਰ ਸਾਡੇ ਵੜਿੰਗ ਸਾਹਿਬ ਵੀ, ਐਲਓਪੀ ਲੀਡਰ ਵੀ ਸਾਡੇ, ਤੇ ਉਧਰੋਂ ਸਾਡੀ ਵੱਡੀ ਜਿਹੜੀ ਸਾਰੀ ਕਾਂਗਰਸ ਆ, ਉਹ ਇੱਥੇ ਆ ਕੇ ਵਿੱਚ ਖੜੂਗੀ।
ਬਿਲਕੁਲ ਸਮਾਪਤ ਕਰਨ ਲੱਗੇ ਜੀ। ਦੇਖੋ, ਆਸ ਤੇ ਦੁਨੀਆ, ਇਤਬਾਰ ਤੇ ਦੁਨੀਆ ਜਿਉਂਦੀ ਹੈ। SSP ਸਾਹਿਬ ਨੇ ਵਿਸ਼ਵਾਸ ਦਵਾਇਆ ਸਾਡੇ ਬੰਦਿਆਂ ਨੂੰ ਵੀ ਮੈਂ ਸਿੱਧਾ ਪਰਚਾ ਕੈਂਸਲ ਨਹੀਂ ਕਰ ਸਕਦਾ, ਔਰ ਜੋ ਇਨਕੁਆਇਰੀ ਹੈ, ਇਨਕੁਆਇਰੀ ਤਾਂ ਕਰਨੀ ਪਏਗੀ ਨਾ, 5 ਦਿਨ ਦਾ ਟਾਈਮ ਤਾਂ ਹੀ ਲਿਆ ਉਹਨਾਂ ਨੇ। ਇਨਕੁਆਇਰੀ ਦਾ ਸਾਨੂੰ ਤਾਂ ਪਹਿਲਾਂ ਹੀ ਪਤਾ ਵੀ ਬੇਕਸੂਰ ਨੇ, ਕੋਈ ਕਸੂਰ ਨਹੀਂ ਹੈ। ਇਸ ਕਰਕੇ ਉਹਨਾਂ ਨੇ ਵੀ ਬੇਕਸੂਰ ਤਾਂ ਕਰਨਾ, ਇਨਕੁਆਇਰੀ ਕਰਕੇ ਉਹ ਬੇਕਸੂਰ ਕਰ ਦੇਣਗੇ।
ਪੰਚਾਇਤਾਂ ਦੇ ਕਦੇ ਧਰਨਾ।